ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਰੁਕ ਜਾ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਾਂ ਵਧੀਆ, ਚੜ੍ਹਦੀ ਕਲਾ। ਤੇ ਅੱਜ ਆਪਾਂ ਸਵੇਰੇ ਸਵੇਰੇ ਬਲੌਗ ਚਾਲੂ ਕਰਤਾ ਉਸਤਾਦ ਗੋਪੀ ਅੰਕਲ ਨਾਲ। ਇਹ ਸਾਡਾ ਗੋਪੀ ਅੰਕਲ। ਤੇ ਦੁਕਾਨ ਖੁੱਲ ਗਈ ਇੱਥੇ ਆਪਣੇ ਲਾਗੇ। ਕੀ ਕੀ ਸਮਾਨ ਮਿਲਦਾ ਆ ਪੁੱਛੀ।
सामान नमकीन है, बिस्कुट है।
चाय मिलेगा क्या?
चाय नहीं, कल से बनेगा चाय।
हैं
कितना?
हैं उस्ताद?
नहीं, चाय तो यहाँ नहीं है।
चाय नहीं है, खाली बिमल गुटखे वाले के लिए सही है।
ये जो बै- जो बेस्ट जो बैचलर लोग हैं।
तम्बाकू वाले। हाँ, जो ज्यादा खाते पीते हैं।
हाँ, लड्डू भी है।
लड्डू भी है।
आओ, लड्डू भी है।
हाँ, लड्डू भी है।
लड्डू, बिस्किट, नमकीन।
ये ये उधर वाली रेहड़ी है ना, इधर लगी थी जो, वही इधर लेके। हाँ, उस्ताद को तो हम पहले से जानते हैं।
अबे हम ये थोड़ी खा पान पराग दू ठेले ले।
इधर लगा नाश्ता ਕਰਨ ਕਾਟ ਸਾਹਿਬ।
पप्पू भाई लोग।
इधर ਅੱਗ ਸੇਕਣ ਦੇ।
ये कौन संदीप है क्या?
ਅੱਗ ਸੇਕਣ ਦੇ। हाँ भाई, हमारे चैनल को बोल सब्सक्राइब करो। बोलो बोलो बोलो, हैं क्या? बोलो बोलो, हमारे इस चैनल को सब्सक्राइब करो।
जय श्री राम,
जय <laughs> ओ जय श्री राम बीच में कहाँ आ गया?
जय हनुमान।
तेरे जे तेरे में तो बोला, तेरे को बोला, बोलो चैनल को सब्सक्राइब करो।
चैनल को सब्सक्राइब करो।
चैनल को। ਉਹ ਵੀ ਮਿੱਤਰੋ, ਹੁਣ ਆਪਾਂ ਚਲਾਉਂਦੇ ਆ ਜੇਸੀਬੀ। ਇਹ ਨਾਲ ਆਪਣੇ ਆਪਣਾ ਦੋਸਤ, क्या ਨਾਮ ਹੈ? ਸਿਕੰਦਰ। ਸਿਕੰਦਰ, ਸਿਕੰਦਰ ਰਾਜਾ ਚਲਾਉਂਦਾ ਜੇਸੀਬੀ ਆਪਣਾ ਦੋਸਤ। ਤੇ ਮੈਂ ਕਿਹਾ ਅੱਜ ਆਪਾਂ ਵੀ ਚਲਾ ਕੇ ਦੇਖ ਲਈਏ ਜੇਸੀਬੀ ਕਿੱਦਾਂ ਚੱਲਦੀ। ਸਹੀ ਹੈ? ਚਲਾਣੀ ਆਤੀ ਮੇਰੇ ਕੋ। ਇਹ ਕੱਲ ਨੂੰ YouTube ਦੇ ਚੈਨਲ ਤੇ ਮਿਲੂ ਤੁਹਾਨੂੰ ਦੇਖਣੇ ਕੋ। ਆਓ, ਕਰੇਨ ਕੋਲ ਆਪਾਂ ਸਲਿੰਗ ਖੜਨੀ ਆ। ਉਹ ਮਿੱਤਰੋ, ਬੂਮ ਨਿਕਲਦਾ ਦੇਖ ਲਓ ਕਰੇਨ ਦਾ।
दो दो तीन गाड़ी नहीं उठा सक रहा था वो। और थोड़ा जेसीबी वाले को बोले थोड़ा रैंप बना दो, इनका सामान लोड होगा। ਕਰੇਨ ਕਰੇਨ इनका भाई साहब का।
ਲਓ ਵੀ ਮਿੱਤਰੋ, ਏਸੀ ਕਰੇਨ ਚੜਾਉਣ ਲੱਗੇ ਆ ਆਪਾਂ ਉਹ ਵਾਲੇ ਘੋੜੇ ਤੇ। ਇਹ ਚੱਲੀ ਆ। ਕਟਿੰਗ ਕਰ ਇੱਧਰ ਨੂੰ। ਓਏ ਓਏ, ਇੱਧਰ ਨੂੰ ਕਰ। ਸਾਲਾ ਉਲਟੀ ਕਰੀ ਜਾਣਾ ਆ। ਇੱਧਰ ਨੂੰ ਕਰ, ਉਹ ਉੱਧਰ ਨੂੰ ਕਰ। ਪਾਗਲ ਓਏ, ਸਾਲਾ ਨੂੰ ਹੁਣ ਕਰਨਾ ਕਟਿੰਗ। ਕਰ ਕਰ ਕਰ। ਇਹ ਵੀ ਝੁੱਦਾ ਹੀ ਆ। ਐ ਸਾਨੂੰ ਟਰਾਲੇ ਤੇ ਚੜ੍ਹਦੀ ਕਟਿੰਗ। ਡੇਂਗਾ ਸੁਣੋ, ਡੇਂਗਾ ਕਰੇ ਜਾਂਦਾ ਪੂਰੀ ਡਿੰਗ ਡਿੰਗ ਚੜਨ ਦੇ।
ਮਿੱਤਰੋ, ਚੜਨ ਲੱਗੇ ਟੇਲਰ, ਬਸ ਆਂਦੇ। ਲੋ ਵੀ, ਏਸੀ ਕਰੇਨ ਲੱਗੀ ਚੜਨ, ਦੇਖਦੇ ਆ ਕੀ ਮਾਹੌਲ ਬਣਦਾ। ਗਿਆਨੀ ਲੱਗਾ ਚੜਨ। ਲੈ ਦੱਸ ਭਾਜੀ। ਲੋਡ ਕਰਕੇ ਫਿਰ ਮਿਲਦੇ ਆ ਤੁਹਾਨੂੰ। ਆਉਂਦੀ ਸਿੱਧੀ ਸਿੱਧੀ ਇੱਧਰ ਨੂੰ ਤੁਰੀ ਜਾਂਦੀ ਐ ਮਾੜੀ। ਤਰੋ ਏਸੀ ਕਰੇਨ ਹੋ ਗਈ ਲੋਡ ਤੇ ਇਹਨੂੰ ਅਲਵਿਦਾ ਕਹਿਤਾ, ਹੁਣ ਜਾਊਗਾ ਇਹ ਕਿੱਥੇ? ਦਿੱਲੀ। ਕੰਮ ਪੂਰੇ ਜੋਰਾਂ ਸ਼ੋਰਾਂ ਨਾਲ ਚੱਲਣ ਦਿਆ। ਕੰਕਰੀਟ ਰਾਤੀ ਸੁੱਟ ਗਏ ਸੀ, ਕੰਕਰੀਟ ਕਹੀ ਜਾਂਦਾ ਬੱਜਰੀ ਜੀ ਸੁੱਟ ਗਏ ਸੀ ਰਾਤੀ, ਤੇ ਇਹਨੂੰ ਸਾਈਡ ਕਰਨ ਦੇ, ਇਹਦੀ ਗਾਡਰ ਜਾਣਾ ਤੇ ਗਾਡਰ ਵੀ ਜਵਾਨਾਂ ਨੇ ਚੁੱਕ ਲਿਆ, ਲੋਡ ਕਰਨ ਲੱਗੇ। ਅੱਜ ਦਾ ਬਲੌਗ ਖਾਸਾ ਵੱਡਾ ਹੋ ਜਾਣਾ, ਠੀਕ ਨਹੀਂ? चश्मा लगाओ, चश्मा। हाँ, अभी गोपी अंकल बने हो। ਮਿੱਤਰੋ, ਏਸੀ ਕਰੇਨ ਹੋ ਗਈ ਪੂਰੀ ਲੋਡ, ਸਾਰਾ ਸਮਾਨ ਲੋਡ ਹੋ ਗਿਆ ਤੇ ਅੱਜ ਰਾਤ ਨੂੰ ਇਹ ਰਵਾਨਗੀ ਪਾ ਦੇਣੇ, ਅੱਜ ਰਾਤ ਨੂੰ ਚੱਲ ਜਾਣਗੇ। ਬਾਕੀ ਆਪਣੇ ਗਾਡਰ ਵੀ ਰਹਿ ਗਏ ਆ, ਬੱਤੀਆਂ ਚੋਂ ਇੱਕ ਹੋ ਗਿਆ, ਇਕੱਤੀ ਗਾਡਰ ਰਹਿ ਗਏ, ਖੇਲ ਖਤਮ।